ਹੈਲੋ, ਸਤਿ ਸ਼੍ਰੀ ਅਕਾਲ ਗਾਇਸ, ਕਿੱਦਾਂ ਤੁਸੀਂ ਸਾਰੇ ਜਣੇ? ਠੀਕ ਹੋਵੋਗੇ? ਗਾਇਸ, ਆਪਾਂ ਬਣਾਉਣ ਲੱਗੇ ਅੱਜ ਘੀਆ ਦੀ ਸਬਜ਼ੀ। ਤੁਸੀਂ ਦੇਖ ਸਕਦੇ ਹੋ ਮੈਂ ਕੱਟਣ ਲੱਗੀ ਘੀਆ। ਇੱਧਰ ਇੱਕ ਮੈਂ ਕਰ ਲਿਆ ਸੀ, ਮਤਲਬ ਛਿੱਲ ਕੇ ਰੱਖਿਆ ਹੋਇਆ ਵਾ, ਤੇ ਇੱਧਰ ਮੈਂ ਕੱਟਾਂਗੀ। ਤੁਸੀਂ ਵਲੋਗ ਦੇ ਨਾਲ ਬਣੇ ਰਹੋ। ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਮੈਂ ਆਹ ਘੀਆ ਰਗੜ ਲਏ ਸੀ, ਮਤਲਬ ਵੀ ਛਿੱਲ ਲਏ ਸੀ, ਨਾਲ ਮੈਂ ਕੱਟ ਲਏ ਸੀ ਪਿਆਜ਼, ਛਿੱਲ ਲਏ ਸੀ। ਹੁਣ ਆਪਾਂ ਇਹ ਕਰਾਂਗੇ ਕਟਿੰਗ, ਤੁਸੀਂ ਦੇਖੀ ਜਾਓ ਗਾਇਸ, ਵਲੋਗ ਦੇ ਨਾਲ ਬਣੇ ਰਹੋ, ਸਕਿਪ ਨਾ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਵੇਂ ਦੇ ਲੱਗਦੇ ਸਾਡੇ ਡੇਲੀ ਵਲੋਗ ਕੁਕਿੰਗ ਵਾਲੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਮੈਂ ਘੀਆ ਕੱਟ ਲਿਆ, ਹੁਣ ਮੈਂ ਕੱਟਣ ਲੱਗੀ ਆ ਪਿਆਜ਼। ਗਾਇਸ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆ ਮੈਂ ਘੀਆ ਕੱਟ ਲਿਆ, ਪਿਆਜ਼ ਕੱਟਣ ਲੱਗੀ, ਤੇ ਇੱਧਰ ਆ ਗਿਆ ਆਪਣਾ ਲਸਣ ਦੀ ਇੱਕ ਤੁਰੀ। ਥੋੜਾ ਜਿਹਾ ਪਾਵਾਂਗੇ ਆਪਾਂ ਅਦਰਕ। ਪਹਿਲਾਂ ਆਪਾਂ ਕੱਟ ਲਈਏ ਪਿਆਜ਼ ਤੇ ਫਿਰ ਆਪਾਂ ਛਿੱਲਾਂਗੇ ਅਦਰਕ ਤੇ ਅਦਰਕ ਲਸਣ। ਗਾਇਸ, ਆਹ ਸਾਰੇ ਕੰਮ ਤੋਂ ਬਾਅਦ ਫਿਰ ਆਪਾਂ ਕਰਾਂਗੇ ਘੀਆ ਨੂੰ ਗ੍ਰਾਈਂਡ ਕਰਾਂਗੇ। ਤੁਹਾਨੂੰ ਜਿਵੇਂ ਕਿ ਦੱਸਿਆ ਹੋਇਆ ਕਿ ਅੱਜ ਆਪਾਂ ਪਾਉਣਾ ਰਾਇਤਾ, ਤੇ ਵਲੋਗ ਦੇ ਨਾਲ ਬਣੇ ਰਹੋ। ਹੁਣ ਮੈਂ ਕਰਨ ਲੱਗੀ ਹਾਂ ਪਿਆਜ਼ ਦੀ ਕਟਿੰਗ, ਤੁਸੀਂ ਵੀ ਦੇਖ ਸਕਦੇ ਹੋ ਵੀ। ਵਲੋਗ ਨਾਲ ਗਾਇਸ ਬਣੇ ਰਿਹਾ ਕਰੋ, ਸਾਨੂੰ ਸਪੋਰਟ ਕਰਿਆ ਕਰੋ। ਸਾਰੇ ਜਾਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਡੀ ਵੀਡੀਓ ਕਿਵੇਂ ਦੀ ਲੱਗੀ ਹੈ ਜੀ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਸਾਰੇ ਵੀਰ ਭਰਾਵਾਂ ਦੇ ਅੱਗੇ ਸਪੋਰਟ ਕਰੋ। ਜਿਵੇਂ ਕਿ ਦੇਖ ਸਕਦੇ ਹੋ, ਬਰੀਕ ਬਰੀਕ, ਮਤਲਬ ਲੰਬਾ ਲੰਬਾ ਬਰੀਕ ਬਰੀਕ ਕਰਦੀ ਪਈ ਹਾਂ, ਪਤਲਾ ਪਤਲਾ ਪਿਆਜ਼ ਦੀ ਕਟਿੰਗ, ਤੁਸੀਂ ਵੀ ਦੇਖ ਸਕਦੇ ਹੋ। ਲੋ ਗਾਇਸ, ਇੱਧਰ ਕਟਿੰਗ ਹੋ ਗਈ ਆ ਦੋਨਾਂ ਚੀਜ਼ਾਂ ਦੀ, ਘੀਆ ਦੀ ਨਾਲ ਹੋ ਗਈ ਪਿਆਜ਼ ਦੀ, ਤੇ ਹੁਣ ਮੈਂ ਇਹਨੂੰ ਰੱਖਾਂਗੀ ਸਾਈਡ ਤੇ। ਤੇ ਹੁਣ ਆਪਾਂ ਛਿੱਲਾਂਗੇ ਲਸਣ ਨੂੰ ਤੇ ਅਦਰਕ ਨੂੰ। ਤੁਸੀਂ ਇੱਦਾਂ ਹੀ ਦੇਖਦੇ ਰਹੋ, ਵਲੋਗ ਨਾਲ ਬਣੇ ਰਹੋ। ਗਾਇਸ, ਜਿਵੇਂ ਕਿ ਤੁਹਾਨੂੰ ਦੱਸ ਦਈਏ ਵੀ ਅੱਜ ਨਾ ਆਪਾਂ ਅੰਬੀਆਂ ਵੀ ਲੈ ਕੇ ਆਏ ਹੋਏ ਸੀ ਜਦੋਂ ਆਪਾਂ ਸਬਜ਼ੀ ਲੈਣ ਗਏ ਸੀ ਬਾਜ਼ਾਰ, ਤੇ ਇਹਦੀ ਅੱਜ ਬਣਾਵਾਂਗੇ ਆਪਾਂ ਚੱਠੂ, ਚੱਠੂ ਦੇ ਵਿੱਚ ਚਟਨੀ, ਤੇ ਤੁਹਾਨੂੰ ਇਹ ਵੀ ਦਿਖਾਵਾਂਗੇ ਕਿਵੇਂ ਬਣਾਈ ਆ। ਤੁਸੀਂ ਵਲੋਗ ਦੇ ਨਾਲ ਬਸ ਗਾਇਸ ਬਣੇ ਰਹੋ। ਹੁਣ ਮੈਂ ਛਿੱਲਣ ਲੱਗੀ ਆ ਪਿਆਜ਼, ਸੋਰੀ, ਮੈਂ ਛਿੱਲਣ ਲੱਗੀ ਆ ਲਸਣ।
ਲਸਣ ਛਿੱਲ ਕੇ ਗਾਇਸ ਤੁਹਾਨੂੰ ਮਿਲਦੇ ਆਪਾਂ। ਲਓ ਜੀ, ਮੈਂ ਕਰ ਲਿਆ ਸੀ ਲਸਣ ਨੂੰ ਛਿੱਲ ਲਿਆ ਸੀ, ਅਦਰਕ ਨੂੰ ਵੀ ਛਿੱਲ ਲਿਆ ਸੀ। ਹੁਣ ਮੈਂ ਕਰ ਲਿਆ ਗਾਇਸ ਇਹਦੀ ਕਟਿੰਗ, ਤੁਸੀਂ ਵੀ ਦੇਖ ਸਕਦੇ ਹੋ ਜੀ। ਆਪਾਂ ਕੱਟਾਂਗੇ ਬਰੀਕ ਬਰੀਕ ਲਸਣ। ਗਾਇਸ, ਤੁਸੀਂ ਦੇਖ ਸਕਦੇ ਹੋ ਮੈਂ ਲਸਣ ਤੇ ਅਦਰਕ ਨੂੰ ਕੱਟ ਲਿਆ, ਵੇਖ ਸਕਦੇ ਤੁਸੀਂ ਬਰੀਕ ਬਰੀਕ ਕੱਟਿਆ ਹੋਇਆ ਵਾ। ਹੁਣ ਆਪਾਂ ਇਹਨੂੰ ਰੱਖਾਂਗੇ ਸਾਈਡ ਤੇ। ਹੁਣ ਮੈਂ ਕਰਨ ਲੱਗੀ ਆ ਘੀਆ ਨੂੰ ਬਿੱਲੀ ਤੇ ਆਪਾਂ ਪਾਵਾਂਗੇ ਇਹਦਾ ਰਾਇਤਾ। ਬਈ ਬਲੌਗ ਨਾਲ ਬਣੇ ਰਹੋ, ਬਹੁਤ ਵਧੀਆ ਬਲੌਗ ਹੋਊਗਾ ਅੱਜ ਦਾ। ਲੋ ਫਰੈਂਡ, ਤੁਸੀਂ ਦੇਖ ਸਕਦੇ ਹੋ ਮੈਂ ਇੱਕ ਮਿੰਟ ਦੇ ਵਿੱਚ ਕਰਤਾ ਸੀ ਘੀਏ ਨੂੰ ਬਿੱਲੀਕਸ, ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ। ਤੇ ਹੁਣ ਆਪਾਂ ਲਾਵਾਂਗੇ ਗਾਇਸ ਤੜਕਾ, ਤੁਸੀਂ ਵਲੋਗ ਦੇ ਨਾਲ ਬਣੇ ਰਹੋ। ਮਿਲਦੇ ਤੁਹਾਨੂੰ ਆਪਾਂ ਤੜਕਾ ਲਾਉਣ ਲੱਗੇ ਹਾਂ। ਗਾਇਸ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕੜਾਹੀ ਵਿੱਚ ਪਾ ਲਿਆ ਤੇਲ। ਗਾਇਸ, ਵਿੱਚ ਪਾ ਲਏ ਆਪਾਂ, ਪਹਿਲਾਂ ਪਾਏ ਸੀ ਮੇਥਰੇ ਤੇ ਹੁਣ ਪਾਵਾਂਗੇ ਜਿਹੜਾ
ਮੇਥਰੇ ਤੇ ਪਾ ਇੱਕ ਮਿੰਟ, ਗੰਢੇ ਤੇ ਪਾ ਲਾ ਥੋੜੇ ਜਿਹੇ।
ਪਿਆਜ਼ ਪਾਵਾਂਗੇ ਤੇ ਉਸ ਤੋਂ ਬਾਅਦ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਬਰਾਊਨ। ਗਾਇਸ, ਕਮੈਂਟ ਕਰਕੇ ਜ਼ਰੂਰ ਦੱਸਿਓ ਆਹ ਤੇਲ ਕੌਣ ਵਰਤਦਾ, ਭੰਗੜਾ। ਬਹੁਤ ਵਧੀਆ ਤੇਲ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਵਰਤਦਾ। ਤੁਸੀਂ ਦੇਖ ਸਕਦੇ ਹੋ ਭੰਗੜਾ। ਹਾਂਜੀ।
ਗਾਇਸ, ਤੁਸੀਂ ਦੇਖ ਸਕਦੇ ਹੋ ਮੰਮੀ ਜੀ ਨੇ ਪਾਤਾ ਸਾਰਾ ਕੁਝ ਵਿੱਚ ਹੀ ਸਮਾਨ ਪਾਤਾ ਵਾ, ਜੋ ਲੂਣ, ਮਿਰਚ, ਮਸਾਲਾ ਤੁਸੀਂ ਦੇਖ ਹੀ ਸਕਦੇ ਹੋ। ਤੇ ਹੁਣ ਪਾਉਣ ਲੱਗਿਆ ਦੇ ਦੇਗੀ ਮਿਰਚ ਕਲਰ ਲਿਆਉਣ ਵਾਸਤੇ। ਕਲਰ ਦੇਖੋ ਕਿੱਦਾਂ ਘੈਂਟ ਆਇਆ ਹੋਇਆ ਵਾ। ਬਣੇ ਰਹੋ ਤੁਸੀਂ ਬਲੌਗ ਦੇ ਨਾਲ ਤੁਸੀਂ। ਗਾਇਸ, ਮਸਾਲਾ ਹੋ ਗਿਆ ਬਰਾਊਨ, ਤੁਸੀਂ ਦੇਖ ਹੀ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀ, ਤੁਹਾਨੂੰ ਪਤਾ ਜਿਵੇਂ ਕਿ ਘੀਆ ਦੀ ਸਬਜ਼ੀ ਪਾਵਾਂਗੇ, ਤੁਸੀਂ ਦੇਖ ਹੀ ਸਕਦੇ ਹੋ। ਲੋ ਜੀ, ਇੱਧਰ ਲੱਗ ਗਿਆ ਘੀਆ ਨੂੰ ਤੜਕਾ ਗਾਇਸ, ਤੇ ਇੱਧਰ ਮੈਂ ਧਰ ਲਿਆ ਸੀ ਪਾਣੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆ ਘੀਆ, ਇਹਦਾ ਬਣਾਵਾਂਗੇ ਆਪਾਂ ਰਾਇਤਾ। ਤੁਸੀਂ ਇੰਨਾ ਚਿਰ ਬਲੌਗ ਨਾਲ ਬਣੇ ਰਹੋ। ਗਾਇਸ, ਤੁਸੀਂ ਦੇਖ ਸਕਦੇ ਹੋ ਸਾਡੀ ਕੜਾਹੀ ਦੇ ਇੱਕ ਕੁੰਡਾ ਹੀ ਟੁੱਟਾ ਹੋਇਆ, ਵੇਖ ਲਓ, ਇੱਕੋ ਹੀ ਆ, ਇੱਕ ਟੁੱਟਾ ਹੋਇਆ, ਤੁਸੀਂ ਵੇਖੋ। ਚਲੋ ਜਿੰਨਾ ਤੱਕ ਗਾਇਸ ਆ ਹੁੰਦਾ ਵਾ ਘੀਆ, ਤਾਂ ਆਪਾਂ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ, ਵਲੋਗ ਨਾਲ ਵੀ ਬਣੇ ਰਹੋ। ਗਾਇਸ, ਇੱਧਰ ਮੈਂ ਗੁੰਨ ਲਿਆ ਆਟਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣੀ ਚਟਨੀ ਵੀ ਰੈਡੀ ਹੋ ਗਈ ਆ, ਤੇ ਉੱਧਰ ਸਬਜ਼ੀ ਵੀ ਬਣ ਗਈ, ਤੁਹਾਨੂੰ ਆਪਾਂ ਉਹ ਵੀ ਦਿਖਾਉਂਦੇ ਆ। ਗਾਇਸ, ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਹੋ ਗਈ ਆ ਰੈਡੀ, ਦੇਖੋ। ਤੇ ਇੱਧਰ ਆਪਾਂ ਧਰੀ ਆ ਰਾਤ ਵਾਲੀ ਚਾਹ, ਚਾਹ ਪੀ ਕੇ ਬਣਾਵਾਂਗੇ ਗਾਇਸ ਆਪਾਂ ਰਾਇਤਾ। ਜਿਹਨੇ ਜਿਹਨੇ ਪੀਣੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਤੁਹਾਨੂੰ ਚਾਹ ਪੀ ਕੇ। ਗਾਇਸ, ਜਿਵੇਂ ਤੁਹਾਨੂੰ ਪਤਾ ਕਿ ਇੱਧਰ ਆਪਾਂ ਲਾ ਤੇ ਸਬਜ਼ੀ ਨੂੰ ਤੜਕਾ, ਤਾਂ ਹੁਣ ਮੰਮੀ ਜੀ ਬਣਾਉਣ ਲੱਗੇ ਆ ਚਟਨੀ। ਜਿਹੜੀ ਤੁਹਾਨੂੰ ਅੰਬੀਆਂ ਦਿਖਾਈਆਂ ਸੀ, ਅੰਬੀਆਂ ਕੱਟ ਲਈਆਂ ਵਾ, ਵਿੱਚ ਹੈਗੇ ਮਿਰਚਾਂ, ਪਿਆਜ਼ ਤੇ ਨਮਕ ਆਪਾਂ ਵਿੱਚੇ ਪਾ ਲਿਆ। ਤੇ ਹੁਣ ਆਪਾਂ ਇਹਨੂੰ ਕਰਨ ਲੱਗੇ ਆ ਗ੍ਰੈਂਡ, ਤੁਸੀਂ ਦੇਖ ਹੀ ਸਕਦੇ ਹੋ।
ਗਾਇਸ, ਇੱਧਰ ਗੁੰਨਣ ਲੱਗੀ ਮੈਂ ਆਟਾ। ਟਾਈਮ ਬਹੁਤ ਜ਼ਿਆਦਾ ਹੋ ਗਿਆ ਤਾਂ ਆਪਾਂ ਦਵਾ ਦਵਾ ਆਟਾ ਗੁੰਨ ਕੇ ਤੇ ਬਣਾਉਣ ਬਣਾਵਾਂਗੇ ਰੋਟੀ, ਤੇ ਮਿਲਦੇ ਤੁਹਾਨੂੰ ਆਪਾਂ ਆਟਾ ਗੁੰਨ ਕੇ। ਹਾਂਜੀ, ਤੁਸੀਂ ਦੇਖ ਸਕਦੇ ਇੱਧਰ ਆਪਾਂ ਬਣਾ ਲਿਆ ਸੀ ਰਾਇਤਾ। ਇੱਧਰ ਲੱਥਦੀ ਪਈ ਗਾਇਸ ਰੋਟੀ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਾਂ ਬਣਾ ਲਈ ਸੀ ਲੱਸੀ। ਗਾਇਸ, ਤੁਸੀਂ ਵਲੋਗ ਨਾਲ ਬਣੇ ਰਹੋ, ਬਹੁਤ ਵਧੀਆ ਵਲੋਗ ਹੋਊਗਾ। ਤੇ ਹੁਣ ਬਣਦੀ ਹੈ ਰੋਟੀ ਤਾਂ ਆਪਾਂ ਸਾਰਿਆਂ ਨੂੰ ਪਾ ਕੇ ਦਿੰਨੇ ਆ ਤੇ ਮਿਲਦੇ ਤੁਹਾਨੂੰ ਆਪਾਂ ਬਾਅਦ। ਗਾਇਸ, ਇੱਧਰ ਬਣ ਗਈ ਰੋਟੀ, ਤੁਸੀਂ ਦੇਖ ਹੀ ਸਕਦੇ ਹੋ। ਨਾਲ ਹੈਗੇ ਆ ਮੈਂਗੋ। ਅੱਜ ਦਾ ਵਲੋਗ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਣ, ਨਾਲੇ ਕਰਦੇ ਚੈਨਲ ਸਬਸਕ੍ਰਾਈਬ।